ਨਵਦੀਪ, ਪਾਣੀ ਲਿਆਈ ਗਲਾਸ।
ਹੁਣ ਇੱਥੇ ਬਹਿ ਨਾ ਰਹੀ, ਪਾਣੀ ਪੀ ਕੇ ਨਾ ਤੇ ਬਾਹਰ ਜਾ ਕੇ ਵੇਖੋ ਕੰਮ ਧੰਦਾ ਕਰਨਾ ਵਾ।
ਮੈਂ ਤਾਂ ਮੰਮੀ ਵੇਖ ਲੈਣਾ ਵਾ, ਪਹਿਲਾਂ ਤੁਸੀਂ ਆਪਣਾ ਕੰਮ ਕਰ ਲਓ। ਉਹ ਜਿਹੜਾ ਇੰਨਾ ਰਾਸ਼ਨ ਪਾਣੀ ਲਿਆਂਦਾ ਜੇ ਨਾ, ਉਹ ਗੱਡੀ ਚੋਂ ਕੱਢ ਲਓ, ਕਿਤੇ ਖਰਾਬ ਨਾ ਹੋ ਜੇ ਗਰਮੀ ਨਾਲ।
ਕੀ ਮੈਨੂੰ ਆਖਣ ਡਿਆ? ਮੈਨੂੰ ਤੇ ਤੇਰੀ ਕੋਈ ਸਮਝ ਨਹੀਂ ਆਉਣ ਡਈ।
ਬੱਲੇ ਮੰਮੀ, ਸਮਝ ਕਿਉਂ ਨਹੀਂ ਆਉਂਦੀ ਤੁਹਾਨੂੰ? ਇੰਨਾ ਮੰਮੀ ਲਾਲਚ ਚੰਗਾ ਨਹੀਂ ਹੁੰਦਾ। ਇੰਨਾ ਕੁਝ ਉੱਥੇ ਤੁਸੀਂ ਖਾਦਾ ਪੀਤਾ ਤੇ ਫਿਰ ਨਾਲ ਲਿਆਉਣ ਲੱਗਿਆ ਤੁਹਾਨੂੰ ਮਾਸਾ ਨਾ ਆਇਆ।
ਮੈਂ ਕਦੋਂ ਲਿਆਉਂਦੀ ਸਾਂ? ਉਹਨਾਂ ਤੇ ਮੈਨੂੰ ਆਪ ਹੀ ਬਦੋ ਬਦੀ ਪਾ ਦਿੱਤਾ ਵੀ ਚੱਲ ਲੈ ਜਾਓ, ਇੱਥੇ ਵੀ ਤੇ ਵਧੀਆ ਖਰਾਬ ਹੋ ਹੀ ਜਾਣਾ ਨਾ, ਚੱਲ ਮੂੰਹ ਪਏਗਾ।
ਮੰਮੀ, ਇੰਨਾ ਝੂਠ ਨਾ ਬੋਲੋ। ਆ ਚੌਂ ਦਿਨਾਂ ਦਾ ਤੁਸੀਂ ਰਾਸ਼ਨ ਲਿਆਂਦਾ ਏ, ਕਿੰਨੇ ਖਾਣਾ ਇੰਨਾ? ਤੇ ਨਾਲੇ ਜੇ ਉਹਨਾਂ ਆਪ ਪਾ ਕੇ ਦਿੱਤਾ ਹੁੰਦਾ ਨਾ, ਤੇ ਫਿਰ ਮੈਨੂੰ ਪਤਾ ਹੋਣਾ ਸੀ। ਤੁਸੀਂ ਮੇਰੇ ਤੋਂ ਚੋਰੀ ਕਿਉਂ ਰੱਖਿਆ?
ਤੇ ਜਾ ਵੇ ਭਰਾਵਾ, ਤੇਰਾ ਮੇਰੇ ਵੱਲ ਹੀ ਧਿਆਨ ਰਹਿੰਦਾ ਵਾ।
ਤੁਹਾਨੂੰ ਸਵੇਰੇ ਇੱਥੋਂ ਸਮਝਾ ਕੇ ਵੀ ਖੜਿਆ ਸੀ, ਪਰ ਮੰਮੀ ਇਹ ਕੰਮ ਨਾ ਕਰਿਓ। ਤੁਸੀਂ ਤੇ ਘਰੇ ਇੰਨੇ ਲਿਫਾਫੇ ਚੁੱਕੀ ਫਿਰਨ ਡਏ ਹੋ। ਜਦੋਂ ਉੱਥੋਂ ਲਿਫਾਫੇ ਲੱਭਦੇ ਹੋਣੇ ਹੋ, ਬੜੇ ਚੰਗੇ ਲੱਗਦੇ ਹੋਣੇ ਆ ਨਾ।
ਕੁਝ ਨਹੀਂ ਹੋ ਗਿਆ, ਮੈਂ ਵੀ ਲੋਕਾਂ ਨੂੰ ਘਰੋਂ ਦਿੰਦੀ ਰਹੀ ਹਾਂ ਲਿਫਾਫੇ ਭਰ ਭਰ ਕੇ। ਜੇ ਮੈਂ ਲੈ ਆਈ ਹਾਂ ਤੇ ਆਖਰ ਆ ਗਈ ਹੈ।
ਮੰਮੀ, ਜੇ ਪ੍ਰੋਗਰਾਮ ਹੋਏ ਨਾ ਘਰ, ਫਿਰ ਬੰਦਾ ਲਿਆਉਂਦਾ ਵੀ ਚੰਗਾ ਲੱਗੇ। ਪੈਲਸਾਂ 'ਚ ਥੋੜੀ ਕੋ ਲਿਆਉਂਦਾ ਵਾ। ਮੰਮੀ, ਹੁਣ ਸਮਾਂ ਬਦਲ ਗਿਆ ਵਾ। ਲੋਕੀ ਸਾਡਾ ਲਵੇਂਦੇ ਸੀ, ਮੂੰਹ ਜੋੜ ਜੋੜ ਮੁੜ ਕੇ ਗੱਲਾਂ ਕਰਦੇ ਹੋਣੇ ਆ।
ਚੰਗਾ, ਤੁਹਾਨੂੰ ਤੇ ਇਹੋ ਹੀ ਸ਼ਕੀਨੀਆਂ ਲੈ ਚਲੀ ਨੇ ਅਗਲੀ ਪੀੜ੍ਹੀ ਨੂੰ।
ਚਲੋ ਠੀਕ ਹੈ, ਕਰੋ ਬੇਇੱਜ਼ਤੀ ਹੋਰ, ਕੋਈ ਕਸਰ ਰਹਿ ਨਾ ਜਾਵੇ।
ਕੀ ਗੱਲ ਹੋਈ ਆ?
ਹੋਣਾ ਕੀ ਏ, ਆ ਜਿਹੜਾ ਇੰਨਾ ਰਾਸ਼ਨ ਲੈ ਕੇ ਆਈਆਂ ਜੇ ਨਾ, ਮੈਂ ਉਤੋਂ ਡਿਆ। ਤੂੰ ਮੇਰੇ ਕੋਲ ਚਾਬੀ ਲੈਣ ਗਈ ਹੈ, ਤੂੰ ਤੇ ਨਹੀਂ ਵਿੱਚੋਂ ਸਮਾਨ ਕੋਈ ਕੱਢਣਾ ਵਾ। ਜੇ ਮੈਨੂੰ ਪਤਾ ਹੁੰਦਾ ਨਾ ਤੁਸੀਂ ਆਹ ਕੰਮ ਕਰਨਾ, ਮੈਂ ਤੈਨੂੰ ਚਾਬੀ ਦੇਣੀ ਨਹੀਂ।
ਪਿੰਦਰ, ਮੰਮੀ ਮੈਨੂੰ ਆਂਦੇ ਸੀ ਜਾਂ ਉਹਨਾਂ ਤੋਂ ਕੋਈ ਬਹਾਨਾ ਲਾ ਕੇ ਤੇ ਚਾਬੀ ਲੈ ਕੇ ਆ।
ਮੰਮੀ ਦੀ ਆਦਤ ਦਾ ਤੈਨੂੰ ਪਤਾ ਹੀ ਏ, ਤੇ ਤੁਸੀਂ ਵੀ ਨਾਲ ਉਹੋ ਜਿਹੀਆਂ ਰਲ ਗਈਆਂ। ਲੋਕੀ ਇੱਥੇ ਤੁਹਾਨੂੰ ਕੀ ਗੱਲਾਂ ਕਰਦੇ ਹੋਣਗੇ?
ਅਸੀਂ ਤੇ ਬਥੇਰਾ ਇਹਨਾਂ ਨੂੰ ਆਖਿਆ ਸੀ, ਪਰ ਇਹ ਕਿੱਥੇ ਮੁੜਦੇ ਸੀ। ਇਹ ਆਂਦੇ ਸੀ ਜਾਓ ਤੁਸੀਂ ਚਾਬੀ ਲੈ ਕੇ ਆਓ ਤੇ ਮੈਂ ਵਿੱਚ ਸਮਾਨ ਰੱਖਾਂ।
ਤੂੰ ਮੈਨੂੰ ਦੱਸਦੀ ਤਾਂ ਸਹੀ, ਮੈਂ ਰੱਖਣ ਹੀ ਨਹੀਂ ਦੇਣਾ ਇਹਨਾਂ ਨੂੰ।
ਮੈਂ ਤੁਹਾਨੂੰ ਉਦੋਂ ਆਵਾਜ਼ ਮਾਰੀ ਸੀ ਨਾ ਵੀ ਇੱਧਰ ਆਓ, ਤੁਸੀਂ ਵੀ ਉੱਥੇ ਬੈਠਿਆਂ ਨੇ ਚਾਬੀ ਫੜਾਤੀ ਸੀ, ਤੇ ਉੱਥੇ ਸਾਰਿਆਂ ਦੇ ਵਿੱਚ ਤੁਹਾਨੂੰ ਕੀ ਦੱਸਦੀ? ਜੇ ਉੱਥੇ ਦੱਸਦੀ ਤੇ ਤੁਸੀਂ ਤਮਾਸ਼ਾ ਹੀ ਲਾਉਣਾ ਸੀ।
ਮੈਨੂੰ ਕੀ ਪਤਾ ਹੈ ਵੀ ਇਹ ਕੰਮ ਕਰਨਾ ਵਾ? ਜੇ ਪਤਾ ਹੁੰਦਾ ਤਾਂ ਮੈਂ ਉੱਠ ਕੇ ਆ ਜਾਂਦਾ।
ਮੰਮੀ, ਪਾਣੀ ਪੀ ਲਓ ਤੁਸੀਂ ਵੀ।
ਕੀ ਹੋਇਆ ਦੀਦੀ, ਕੀ ਸੋਚਣ ਦੇ ਜੇ?
ਸੋਚਣਾ ਕੀ ਆ, ਮੈਨੂੰ ਤੇ ਨਾ ਸ਼ਰਮਿੰਦਗੀ ਜੀ ਬੜੀ ਮਹਿਸੂਸ ਹੋਣ ਡਈ ਆ। ਤੈਨੂੰ ਪਤਾ ਹੀ ਆ, ਆਪਾਂ ਵਿਆਹ ਗਏ ਹਾਂ ਤੇ ਆਵੇ ਕਿਹੋ ਜਿਹੇ ਕੱਪੜੇ ਪਾ ਕੇ ਗਏ ਹਾਂ, ਸਾਰੇ ਸਾਡੇ ਵੱਲ ਵੇਖਣ ਡੇ ਸੀ ਤੇ ਉੱਥੇ ਸਾਰਿਆਂ ਨੇ ਕਿੰਨੇ ਕਿੰਨੇ ਸੋਹਣੇ ਕੱਪੜੇ ਪਾਏ ਸੀ।
ਤੇ ਹੋਰ ਦੀਦੀ, ਸਾਰਿਆਂ ਨੇ ਕਿੰਨਾ ਟੌਰ ਕੱਢਿਆ ਸੀ ਤੇ ਮੰਮੀ ਨੇ ਸਾਨੂੰ ਕੱਪੜੇ ਹੀ ਨਹੀਂ ਪ੍ਰੈਸ ਕਰਨ ਦਿੱਤੇ। ਸਾਡੇ ਤੋਂ ਕਿਹੜੇ ਹੈਗੇ ਨਹੀਂ, ਅਸੀਂ ਵੀ ਤੇ ਵਧੀਆ ਪਾ ਕੇ ਚਲੇ ਹੀ ਜਾਣੇ ਸੀ।
ਤੇ ਹੋਰ ਕਹਿੰਦੇ ਸੀ ਉਹੀ ਵੱਟਾਂ ਵਾਲੇ ਪਾ ਕੇ ਜਾ। ਵੇਖ, ਉਹ ਪਿਓਰ ਦੇ ਸੂਟ ਹੀ ਸਾਰੇ ਐਂ ਹੀ ਜਿਸ ਤਰ੍ਹਾਂ ਕੁੱਜੇ 'ਚ ਪਾਏ ਹੁੰਦੇ ਆ, ਤੇ ਭਲਾ ਉਹ ਆਪਾਂ ਕਿੱਦਾਂ ਪਾ ਜਾਂਦੇ?
ਤੇ ਹੋਰ ਤਾਂ ਹੀ ਤੇ ਆਹ ਪਾ ਕੇ ਜਾਣੇ ਪਏ।
ਤੇ ਹੋਰ ਮੈਨੂੰ ਤੇ ਇੰਨੀ ਸ਼ਰਮ ਆਉਣ ਡਈ ਆ। ਤੇ ਉਹ ਜਿਹੜੀ ਗਵਾਂਢਣ ਸਾਡੀ ਆ, ਉਹ ਜਿਹਦਾ ਨਾਮ ਪ੍ਰੀਤੋ ਆ, ਉਹ ਮੇਰਾ ਸੂਟ ਫੜ ਫੜ ਕੇ ਵੇਖਣ ਡਈ ਸੀ।
ਹੂੰ।
ਮੈਨੂੰ ਕਹਿੰਦੀ ਹੈ ਨੀ ਤੇਰੀ ਸੱਸ ਨੇ ਕੋਈ ਸੂਟ ਨਹੀਂ ਤੈਨੂੰ ਬਣਾ ਕੇ ਦਿੱਤਾ?
ਤੇ ਤੁਸੀਂ ਕੀ ਕਿਹਾ?
ਮੈਂ ਫਿਰ ਕੀ ਕਹਿਣਾ ਸੀ, ਮੈਂ ਬਹਾਨਾ ਜਿਹਾ ਲਾਤਾ। ਮੈਂ ਕਿਹਾ ਸੂਟ ਤੇ ਬਥੇਰੇ ਬਣਾ ਕੇ ਦਿੱਤੇ ਆ, ਪਰ ਸਾਰੇ ਲਾਈਨਿੰਗ ਵਾਲੇ ਆ ਤੇ ਅੱਜ ਗਰਮੀ ਬੜੀ ਸੀ ਤੇ ਇਸ ਕਰਕੇ ਆਪਾਂ ਆਹ ਹਲਕੇ ਜਿਹੇ ਪਾ ਆਏ ਆ।
ਦੀਦੀ, ਤੁਸੀਂ ਸੂਟਾਂ ਦੀ ਗੱਲ ਕਰਨ ਦੇ ਹੋ, ਉਧਰ ਪਿੰਦਰ ਨੂੰ ਪਤਾ ਲੱਗ ਗਿਆ ਕਿ ਮੰਮੀ ਉੱਥੋਂ ਰੋਟੀ ਲੈ ਕੇ ਆਏ ਨੇ ਤੇ ਉਹ ਮੰਮੀ ਨਾਲ ਦੇ ਨੇ ਵੱਧ ਘੱਟ ਬੋਲਣ।
ਹਾਂ ਹੇ, ਪਿੰਦਰ ਨੂੰ ਪਤਾ ਲੱਗ ਗਿਆ?
ਤੇ ਹੋਰ ਮੈਨੂੰ ਵੀ ਵਿੱਚ ਹੀ ਕਹਿੰਦੇ, ਕਹਿੰਦੇ ਸਾਰਾ ਕਸੂਰ ਹੀ ਤੁਹਾਡਾ ਵਾ, ਅੱਗੇ ਤੇ ਮੰਮੀ ਤੇ ਤੁਸੀਂ ਵੀ ਉਹੋ ਜਿਹੀਆਂ ਨਾਲ ਰਲ ਗਈਆਂ ਜੇ।
ਉਹਨੇ ਤੇ ਅਗਲੇ ਨੇ ਕਹਿਣਾ ਹੀ ਆ। ਪਤਾ ਕੀ ਗੱਲ ਆ, ਬੰਦਿਆਂ 'ਚ ਬੈਠਿਆਂ ਬੇਇੱਜ਼ਤੀ ਮਹਿਸੂਸ ਹੁੰਦੀ ਆ। ਬੰਦੇ ਕਹਿੰਦੇ ਨੇ ਵੀ ਇਹਦੀ ਮਾਂ ਇਦਾਂ ਦੀ ਆ, ਰੋਟੀਆਂ ਪਾਉਂਦੀ ਫਿਰਦੀ ਆ।
ਤਾਂ ਹੀ ਤੇ ਦੀਦੀ ਉਹ ਬੋਲਣ ਦੇ ਸੀ।
ਨਵਦੀਪ, ਜਾਂ ਮੇਰੇ ਕੱਪੜੇ ਕੱਢ, ਮੈਂ ਡੰਗਰਾਂ ਵੱਲ ਵੇਖਾਂ, ਫਿਰ ਪੈਲੀ 'ਚ ਵੀ ਜਾਣਾ ਵਾ।
ਲਿਆ ਦਿੰਨੀ ਆ।
ਅੱਗੇ ਨਾ ਇੱਕ ਨਹੀਂ ਮਾਣ, ਹੁਣ ਤੁਸੀਂ ਵੀ ਦੋ ਰਲ ਗਈਆਂ, ਤਿੰਨ ਜਾਣੀਆਂ ਹੋ ਗਈਆਂ ਹੁਣ ਰਾਸ਼ਨ ਲਿਆਉਣ ਲਈ ਤੁਸੀਂ।
ਪਿੰਦਰ, ਇਹ 'ਚ ਸਾਡਾ ਕੀ ਕਸੂਰ ਆ? ਅਸੀਂ ਤੇ ਮੰਮੀ ਨੂੰ ਬਥੇਰਾ ਕਿਹਾ ਸੀ ਆਪਾਂ ਰੋਟੀ ਨਹੀਂ ਪਾਉਣੀ। ਭਾਵੇਂ ਦੀਦੀ ਨੂੰ ਪੁੱਛ ਲਓ। ਦੱਸੋ ਦੀਦੀ ਇਹਨਾਂ ਨੂੰ।
ਸਹੀ ਗੱਲ ਆ ਪਿੰਦਰ, ਸਹੀ ਕਹਿਣ ਡਈ ਆ। ਆਪਾਂ ਤੇ ਬਥੇਰਾ ਮੰਮੀ ਨੂੰ ਕਿਹਾ ਸੀ ਵੀ ਰੋਟੀ ਨਹੀਂ ਪਾਉਣੀ ਹੈਗੀ। ਮੰਮੀ ਉੱਥੇ ਲਿਫਾਫੇ ਫੜ ਕੇ ਤੇ ਰੋਟੀਆਂ ਪਾਉਂਦੇ ਫਿਰਦੇ ਸੀ। ਫਿਰ ਗੱਡੀ ਲਾਗੇ ਲੈ ਕੇ ਲਿਫਾਫੇ ਖਲੋ ਗਏ, ਕਹਿੰਦੇ ਚਾਬੀ ਲੈ ਕੇ ਆਓ। ਮੈਂ ਇਹਨੂੰ ਕਿਹਾ, ਮੈਂ ਕਿਹਾ ਜਾ ਚਾਬੀ ਲੈ ਆ, ਜੇ ਏਦਾਂ ਹੀ ਲਿਫਾਫੇ ਲੈ ਕੇ ਪਿੰਦਰ ਲਾਗੇ ਚਲ ਗਈ ਨਾ ਤੇ ਪਿੰਦਰ ਦੀ ਵਾਧੂ ਦੀ ਬੇਇੱਜ਼ਤੀ ਹੋਣੀ ਆ। ਹੁਣ ਤੇ ਕਿਸੇ ਨੂੰ ਪਤਾ ਲੱਗਾ ਤੇ ਕਿਸੇ ਨੂੰ ਨਹੀਂ ਲੱਗਾ।
ਚੰਗਾ ਸਗੋਂ ਲੱਗ ਜਾਂਦਾ, ਗਾਂਹ ਤਾਂ ਤੁਹਾਨੂੰ ਕੋਈ ਸੱਦਦਾ ਨਾ।
ਭਰਾ, ਗਾਂਹ ਤੇ ਕੋਈ ਸੱਦੇਗਾ ਵੀ ਤਾਂ ਅਸੀਂ ਨਹੀਂ ਜਾਣਾ ਹੈਗਾ। ਆਹ ਵੇਖ ਕੱਪੜੇ ਸਾਡੇ ਕਿਹੜੇ ਪਵਾ ਕੇ ਖੜੇ ਆ, ਪੂਰਾ ਸਾਡਾ ਉੱਥੇ ਜਲੂਸ ਕਢਾਇਆ ਮੰਮੀ ਨੇ।
ਉੱਥੇ ਲੋਕਾਂ ਨੇ ਕਿੰਨਾ ਟੌਰ ਕੱਢਿਆ ਸੀ। ਗਾਂਹ ਤੋਂ ਮੰਮੀ ਨਾਲ ਅਸੀਂ ਕਿਤੇ ਨਹੀਂ ਜਾਣਾ ਕਰਨਾ।
ਮੈਂ ਤਾਂ ਆਪ ਨਹੀਂ ਜਾਣਾ ਕਰਨਾ, ਜਾਂ ਤੇ ਮੰਮੀ ਜਾਣ ਕਰਨਗੇ ਜਾਂ ਅਸੀਂ ਜਾਵਾਂ ਕਰਾਂਗੇ।
ਤੇ ਹੋਰ ਉੱਥੇ ਜਿਹੜਾ ਵੀ ਕੋਈ ਲੰਘਦਾ ਸੀ, ਕਿਸੇ ਨੂੰ ਖਾਲੀ ਥੋੜਾ ਜਾਣ ਦਿੰਦੇ ਸੀ। ਕਹਿੰਦੇ ਸੀ ਆਹ ਵੀ ਫੜ ਲਓ ਤੇ ਉਹ ਵੀ ਫੜ ਲਓ। ਕਹਿੰਦੇ ਜਿੰਨਾ ਸ਼ਗਨ ਦਿੱਤਾ ਵਾ ਨਾ, ਉਹਨਾਂ ਪੂਰਾ ਕਰਕੇ ਜਾਣਾ ਵਾ।
ਸਗਨ ਪੂਰਾ ਕਰਦਿਆਂ ਕਰਦਿਆਂ ਨਾ ਵੱਧ ਘੱਟ ਖਾ ਕੇ ਭਾਵੇਂ ਬਿਮਾਰ ਹੋ ਜਾਓ ਤੇ ਦੂਣੇ ਉੱਤੇ ਲਾ ਲਓ ਆਪਣੇ।
ਅਸੀਂ ਤੇ ਉਹਨਾਂ ਕੀ ਖਾਧਾ ਜਿੰਨੀ ਕੁ ਸਾਨੂੰ ਲੋੜ ਸੀ, ਪਰ ਮੰਮੀ ਨੇ ਨਹੀਂ ਜੀ ਕੋਈ ਕਸਰ ਛੱਡੀ।
ਉਹ ਚੱਲ ਜਾ ਉੱਠ, ਕੱਪੜੇ ਕੱਢ ਮੇਰੇ ਤੂੰ। ਪਰ ਭਾਬੀ, ਏਦਾਂ ਚੰਗਿਆ ਨਹੀਂ ਲੱਗੀਦਾ।
ਤੇ ਹੋਰ ਮੇਰੀ ਬੇਇੱਜ਼ਤੀ ਦਾ ਥਾਂ ਵਾ। ਮੰਮੀ ਤੇ ਨਾ ਬੇਇੱਜ਼ਤੀ ਕਰਾਉਣ 'ਚ ਨਾ ਕੋਈ ਕਸਰ ਨਹੀਂ ਛੱਡਦੇ ਹੈਗੇ। ਤੈਨੂੰ ਪਤਾ ਹੀ ਆ, ਪਹਿਲਾਂ ਵੀ ਇਦਾਂ ਕਰਦੇ ਸੀ ਤੇ ਹੁਣ ਪਰਮਾਤਮਾ ਨੇ ਸਭ ਕੁਝ ਦਿੱਤਾ ਵਾ, ਹੁਣ ਵੀ ਇਦਾਂ ਕਰਦਿਆਂ ਚੰਗੇ ਲੱਗੀਦਾ ਵਾ?
ਹੁਣ ਇਹ ਨਹੀਂ ਵੰਦੇ ਵੀ ਜ਼ਮਾਨਾ ਜਾਣ ਕਿਹੜਾ ਡਿਆ ਵਾ। ਇਹ ਆਪਣੀਆਂ ਨਾ ਪਿਛਲੀਆਂ ਗੱਲਾਂ ਦੱਸਦੇ ਰਹਿੰਦੇ ਆ, ਮੈਂ ਕਿਸੇ ਨੂੰ ਆਹ ਦਿੱਤਾ ਈ, ਉਹਨੂੰ ਆਹ ਦਿੱਤਾ ਈ।
ਤੇ ਹੋਰ
ਮੈਂ ਕਿਹਾ ਵੀ ਉਹ ਕਸਰਾਂ ਤੁਸੀਂ ਕੱਢੀ ਜਾਓ ਹੁਣ।
ਜੇ ਮਾੜਾ ਜਿਹਾ ਰੋਕੀਏ ਟੋਕੀਏ ਨਾ ਤੇ ਕਹਿੰਦੇ ਨੇ ਅੱਗੋਂ ਚੁੱਪ ਕਰਾ ਦਿੰਦੇ ਨੇ, ਕਹਿੰਦੇ ਚੁੱਪ ਕਰਕੇ ਬਹਿ ਜਾਓ, ਤੁਹਾਨੂੰ ਤੇ ਸ਼ਕੀਨੀਆਂ ਹੀ ਲੈ ਡੁੱਬੀਆਂ।
ਜਦੋਂ ਉੱਥੋਂ ਪਾਉਂਦੇ ਹੋਣੇ ਆ ਤੇ ਲੋਕੀ ਕੀ ਆਂਦੇ ਹੋਣਗੇ।
ਤੇ ਹੋਰ ਪਤਾ ਕਿੰਨੀ ਸ਼ਰਮ ਆਉਂਦੀ ਸੀ, ਉਹ ਸਾਹਮਣੇ ਆਂਟੀ ਹੁਣੀ ਵੀ ਜਿਹੜੇ ਗੁਆਂਢੀ ਸਾਡੇ ਗਏ ਸੀ, ਉਹ ਵੀ ਵੇਖਣ ਡੇ ਸੀ।
ਤੇ ਮੂੰਹ ਨਾਲ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ ਸੀ।
ਨਵਦੀਪ, ਚੱਲ ਆਈ ਗਈ ਹੈ ਔਰ ਰਿਮੋਟ ਫੜਾਈ ਮੈਨੂੰ।
ਰਿਮੋਟ ਮੈਂ ਤੁਹਾਨੂੰ ਫੜਾ ਦੇਣੀ, ਪਹਿਲਾਂ ਨਾ ਉੱਠੋ, ਮੈਂ ਚਾਦਰ ਝਾੜ ਕੇ ਤੇ ਵਿਛਾ ਦਾਂ।
ਸਿੱਧਾ ਕਹਿ ਕੇ ਰਿਮੋਟ ਆਪ ਹੀ ਫੜ ਲਓ।
ਕੋਈ ਨਹੀਂ, ਮੈਂ ਤੁਹਾਨੂੰ ਫੜਾ ਦਾਂਗੀ, ਨਾ ਫੜਿਓ, ਮੈਨੂੰ ਆ ਵਿਛਾ ਲੈਣ ਦਿਓ। ਹਾਂ, ਐਵੇਂ ਮੁੜ ਕੇ ਬਾਅਦ ਚ ਕੋਈ ਆ ਜਾਂਦਾ ਵਾ। ਦੀਦੀ, ਸਫਾਈ ਦਾ ਤੇ ਸਾਰਾ ਕੰਮ ਹੋ ਗਿਆ ਵਾ, ਮੈਂ ਡਰਾਇੰਗ ਰੂਮ ਚੋਂ ਵੀ ਸਫਾਈ ਕਰਤੀ ਸਾਰੀ ਤੇ ਉਹ ਅੰਦਰੋਂ ਵੀ ਹੋ ਗਈ ਆ, ਤੇ ਮੇਰਾ ਇਰਾਦਾ ਮੈਂ ਪਰਦੇ ਨਾ ਲਾਵਾਂ, ਹੁਣ ਧੋ ਲੈਨੇ ਆ।
ਨਹੀਂ ਨਾ ਵਾ, ਅਜੇ ਨਹੀਂ ਧੋਣੇ ਹੈਗੇ, ਥੋੜੀਆਂ ਜਿਹੀਆਂ ਧੁੱਪਾਂ ਲੱਗ ਲੈਣ ਦੇ, ਉਹ ਨਾ ਹੋਏ ਆਪਾਂ ਧੋ ਕੇ ਸੁੱਕਣੇ ਪਾਈਏ ਤੇ ਫੇਰ ਉਧਰੋਂ ਮੀਂਹ ਆ ਜੇ, ਫੇਰ ਕਿੱਥੇ ਅੰਦਰ ਸੁੱਟਦੇ ਫਿਰਾਂਗੇ।
ਮੈਂ ਕਿਹਾ ਚੱਲ ਧੁੱਪ ਲੱਗੀ ਸੀ ਤੇ ਧੋ ਹੀ ਲੈਂਦੇ।
ਨਹੀਂ, ਮੈਨੂੰ ਪਤਾ ਵਾ ਬਾਹਰ ਧੁੱਪ ਤੇ ਲੱਗੀ ਆ, ਪਰ ਥੋੜਾ ਥੋੜਾ ਬੱਦਲ ਵੀ ਆ ਨਾਲ, ਕੋਈ ਪਤਾ ਨਹੀਂ ਹੁੰਦਾ ਮੀਂਹ ਕਣੀ ਦਾ ਕਿਹੜੇ ਵੇਲੇ ਆ ਜੇ, ਤੇ ਫੇਰ ਗਿੱਲੇ ਸੁੱਟਦੇ ਫਿਰਾਂਗੇ, ਫਿਰ ਮੰਮੀ ਦੇ ਸੁਭਾਅ ਦਾ ਵੀ ਤੈਨੂੰ ਪਤਾ ਹੀ ਆ, ਉਹਨਾਂ ਨੇ ਸਗੋਂ ਹੀ ਗੁੱਸੇ ਹੋਣਾ ਵਾ।
ਚਲੋ ਠੀਕ ਹੈ, ਫਿਰ ਬਾਅਦ ਵਿੱਚ ਧੋ ਲਾਂਗੇ। ਤੁਸੀਂ ਝਾੜੂ ਲਾ ਲਓ ਤੇ ਮੈਂ ਪੋਚੇ ਲਾ ਦਿੰਨੀ ਆ, ਤੇ ਫਿਰ ਜੇ ਤੁਹਾਡਾ ਝਾੜੂ ਲੱਗ ਜਾਊਗਾ ਨਾ ਤੇ ਤੁਸੀਂ ਸਬਜ਼ੀ ਬਣਾ ਲਿਓ।
ਚੱਲ ਠੀਕ ਆ, ਮੈਂ ਸਬਜ਼ੀ ਬਣਾ ਲਾਂਗੀ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਹੈ?
ਬਸ ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ ਆਪਣੇ ਵੀ। ਹੋਰ ਸੁਣਾਓ?
ਬਸ ਵਧੀਆ ਜੀ। ਭੂਆ ਕਿੱਥੇ ਹੈ?
ਮੰਮੀ ਇੱਥੇ ਹੀ ਹੈ।
ਕਰਾਇਓ ਗੱਲ ਮਾੜੀ।
ਇੱਕੋ ਮਿੰਟ ਕਰਾਉਣਾ। ਮੰਮੀ, ਆਣਾ ਲਖਵਿੰਦਰ ਵੀਰ ਦਾ ਫੋਨ ਆਉਣ ਡਿਆ ਜੀ।
ਹਾਂਜੀ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਲਖਵਿੰਦਰ, ਕੀ ਹਾਲ ਹੈ ਪੁੱਤ?
ਬਸ ਠੀਕ ਠਾਕ ਜੀ, ਤੁਸੀਂ ਸੁਣਾਓ?
ਹਾਂ, ਠੀਕ ਠਾਕ ਹੈ। ਹੋਰ?
ਮੈਂ ਨਾ ਭੂਆ ਜੀ ਤੁਹਾਡੇ ਕੋਲ ਆਉਣ ਡਿਆ ਸੀ ਤੇ ਮੈਂ ਕਿਹਾ ਚਲੋ ਪਹਿਲਾਂ ਫੋਨ ਕਰ ਦਿੰਦਾ ਵਾਂ, ਕਿਸੇ ਵੇਲੇ ਘਰੇ ਨਹੀਂ ਹੁੰਦੇ।
ਨਹੀਂ ਪੁੱਤ, ਮੈਂ ਘਰੇ ਹੀ ਆ, ਤੂੰ ਜੀ ਸਦਕੇ ਆ, ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ?
ਚਲੋ ਠੀਕ ਜੇ ਫਿਰ।
ਚੱਲ ਆ ਜਾਓ ਫਿਰ।
ਚੰਗਾ ਜੀ।
ਇੱਧਰ ਆ ਲੈ ਫੋਨ।
ਲਿਆਓ ਮੰਮੀ, ਹੋ ਗਈ ਗੱਲ?
ਹੋ ਗਈ ਗੱਲ। ਆਖਣ ਡਿਆ ਸੀ ਵੀ ਮੈਂ ਆਉਣ ਲੱਗਾ ਵਾਂ ਤੇ ਪਹਿਲਾਂ ਫੋਨ ਕਰਕੇ ਪੁੱਛਣਾ ਵੀ ਘਰੇ ਹੀ ਹੈ।
ਲੈ, ਇਹ ਤੇ ਫੋਨ ਕਰਨ ਵਾਲੀ ਕਿਹੜੀ ਗੱਲ ਹੈ, ਆਪਾਂ ਕਿੱਥੇ ਜਾਣਾ ਸੀ ਤੇ ਤੁਰ ਪਏਗਾ ਜੀ ਤੁਰਨਾ ਉਹਨਾਂ?
ਆਹੋ, ਤੁਰ ਪਿਆ ਘਰੋਂ।
ਅੱਛਾ, ਤੇ ਕੁਝ ਮੰਗਾਉਣਾ ਖਾਣ ਪੀਣ ਨੂੰ ਉਹਨਾਂ ਲਈ?
ਹਾਂ। ਨਹੀਂ, ਕੀ ਮੰਗਾਉਣਾ, ਉਹ ਤਾਂ ਮਹਾਂ ਚਾਹ ਹੀ ਕੱਲੀ ਪੀਂਦਾ, ਉਹ ਤਾਂ ਚਾਹ ਵੀ ਪੀਏ ਜਾਂਦਾ ਹੁੰਦਾ, ਭੂਆ ਮਿੱਠਾ ਥੋੜਾ ਪਾਇਆ ਕਰੋ।
ਚਲੋ ਫਿਰ ਰਹਿਣ ਦਿੰਦੇ ਆ, ਕੋਈ ਗੱਲ ਨੀ।
ਹਾਂ।
ਪਿੰਦਰ, ਕਿਹਦਾ ਫੋਨ ਆਉਂਦਾ ਸੀ? ਕੌਣ ਆਉਣ ਲੱਗਾ ਵਾ?
ਇੱਧਰ ਆ, ਮੈਂ ਤੈਨੂੰ ਦੱਸਦਾ ਵਾਂ।
ਹਾਂਜੀ, ਦੱਸੋ।
ਆਉਣਾ ਕਿੰਨੇ ਆ, ਮੰਮੀ ਦਾ ਭਤੀਜਾ ਲੱਗਾ ਹੀ ਆਉਣ।
ਲਖਵਿੰਦਰ ਵੀਰ ਜੀ?
ਆਹੋ।
ਪਿੰਦਰ, ਅੱਗੇ ਤੇ ਮੰਮੀ ਨਹੀਂ ਸੀ ਮਾਣ, ਉਹ ਤੇ ਇਹਨਾਂ ਦਾ ਵੀ ਸਿਰਾ ਨੇ ਰਹਿਣਾ ਵਾ ਉਹਨਾਂ ਨੇ।
ਰਹੇਗਾ, ਰਹਿਣਾ ਕਿਉਂ ਨਹੀਂ ਹੈ? ਤੈਨੂੰ ਪਤਾ ਹੀ ਹੈ, ਜਦੋਂ ਆਵੇ ਰਹੇ ਬਗੈਰ ਜਾਂਦਾ ਵਾ, ਆਂਦਾ ਤੇਲ ਫੂਕ ਕੇ ਆਈਦਾ ਵਾ, ਤੇ ਜੇ ਬੰਦਾ ਚਾਰ ਦਿਨ ਰਹੇ ਨਾ ਤਾਂ ਫਿਰ ਫਾਇਦਾ ਕੀ ਹੈ?
ਪਿੰਦਰ, ਅੱਗੇ ਤੇ ਮੰਮੀ ਤੋਂ ਲੁਕਾ ਲੁਕੂ ਕੇ ਨਾ ਕੋਈ ਨਾ ਕੋਈ ਚੀਜ਼ ਖਾ ਲਈਦੀ ਸੀ ਤੇ ਉਹਨਾਂ ਨੇ ਤੇ ਸਾਡੇ ਸਿਰ ਦੇ ਉੱਤੇ ਠੀਕਰੀ ਪਹਿਰਾ ਲਾ ਛੱਡਿਆ ਕਰਨਾ ਵਾ।
ਮੈਂ ਮੰਮੀ ਨੂੰ ਆਖਣ ਡਿਆ ਹਾਂ ਵੀ ਕੋਈ ਚੀਜ਼ ਲੈ ਆਈ ਉਹਨਾਂ ਲਈ ਖਾਣ ਪੀਣ ਲਈ, ਆਂਦੀ ਨਾ ਨਾ, ਉਹ ਕਹਿੰਦਾ ਚਾਹ 'ਚ ਵੀ ਮਿੱਠਾ ਨਾ ਪਾਓ।
ਆਪ ਵੀ ਉਹਨਾਂ ਨੇ ਫਿੱਕੀ ਚਾਹ ਪੀਣੀ ਤੇ ਸਾਨੂੰ ਵੀ ਨਾਲ ਫਿੱਕੀ ਪਿਆਉਣੀ ਆ।
ਸਹੀ ਗੱਲ ਹੈ, ਮੈਂ ਤਾਂ ਆਪ ਸੋਚਣ ਡਿਆ ਵੀ ਹੁਣ ਚਾਰ ਦਿਨ ਕਿੱਦਾਂ ਕੱਢਾਂਗੇ ਆਪਾਂ।
ਉਹ ਤੇ ਨਾ ਹੁਣ ਔਖੇ ਸੌਖੇ ਕੱਢਣੇ ਹੀ ਪੈਣੇ ਨੇ। ਪਿੰਦਰ, ਵੈਸੇ ਨਾ ਇੱਕ ਗੱਲ ਹੈ, ਇਹ ਤੁਰੇ ਹੀ ਰਹਿੰਦੇ ਨੇ, ਦੂਜੇ ਕੁ ਮਹੀਨੇ ਬਾਅਦ ਆ ਜਾਂਦੇ ਨੇ। ਇਹਨਾਂ ਦਾ ਨਾ ਲੱਗਦਾ ਭੂਆ ਤੋਂ ਬਗੈਰ ਜੀ ਨਹੀਂ ਲੱਗਦਾ।
ਚੱਲ ਹੁਣ ਛੱਡ ਆਹ ਵਾਲੀਆਂ ਗੱਲਾਂ ਤੇ ਜਾ ਭਾਬੀ ਨੂੰ ਵੀ ਕਹਿ ਵੀ ਜਿਹੜੀ ਚੀਜ਼ ਬਣਾਈ ਹੈ ਨਾ, ਬਣਾ ਕੇ ਤੇ ਖਾ ਪੀ ਲਵੋ। ਜੇ ਉਹ ਆ ਗਿਆ ਨਾ ਹੁਣੇ, ਉਹਨੇ ਆਖਣਾ ਵੀ ਭੂਆ ਆਹ ਚੀਜ਼ ਰੱਖ ਲਓ, ਇੰਨੇ ਦਿਨ ਆਪਾਂ ਕੱਢਾਂਗੇ ਇਹਦੇ ਨਾਲ।
ਤੇ ਹੋਰ ਇਹਨਾਂ ਦੋਵਾਂ ਨੇ ਰਲ ਜਾਣਾ ਵਾ ਤੇ ਸਾਡੀ ਕੋਈ ਪੇਸ਼ ਹੀ ਨਹੀਂ ਚੱਲਣੀ। ਮੈਂ ਕਹਿੰਦੀ ਦੀਦੀ ਨੂੰ।
ਤੇ ਮੈਨੂੰ ਵੀ ਲਿਆ ਦੀ ਕੋਈ ਨਾ ਕੁਝ।
ਲਿਆ ਦੇ। ਦੀਦੀ, ਅੱਗੇ ਮੰਮੀ ਨਹੀਂ ਸੀ ਮਾਣ ਤੇ ਹੁਣ ਇੱਕ ਹੋਰ ਆਉਣ ਲੱਗੇ ਜੇ।
ਕਿਤੇ ਲਖਵਿੰਦਰ ਤੇ ਨਹੀਂ ਆਉਣ ਲੱਗਾ?
ਹਾਂਜੀ, ਉਹ ਹੀ ਆਉਂਦੇ ਨੇ।
ਤੈਨੂੰ ਕੌਣ ਕਹਿੰਦਾ?
ਮੈਨੂੰ ਕਿਹਨੇ ਕਹਿਣਾ ਵਾ, ਪਿੰਦਰ ਨੂੰ ਫੋਨ ਆਇਆ ਸੀ ਤੇ ਉਹ ਮੈਨੂੰ ਦੱਸਣ ਦੇ ਆ।
ਹਾਏ ਹਾਏ, ਅੱਗੇ ਮੰਮੀ ਨੇ ਸਾਡਾ ਜੀਣਾ ਹਰਾਮ ਕੀਤਾ ਸੀ, ਹੁਣ ਉੱਤੋਂ ਰਹਿੰਦੀ ਖਹਿੰਦੀ ਕਸਰ ਉਹਨੇ ਪੂਰੀ ਕਰ ਦੇਣੀ ਆ। ਤੈਨੂੰ ਪਤਾ ਜਦੋਂ ਹੀ ਆਈ ਦੋ ਚਾਰ ਦਿਨ ਰਹਿ ਕੇ ਹੀ ਜਾਂਦਾ ਵਾ।
ਤੇ ਹੋਰ ਦੀਦੀ, ਇਹੀ ਗੱਲ ਤੇ ਮੈਂ ਪਿੰਦਰ ਨੂੰ ਕਹਿੰਦੀ ਹਾਂ ਤੇ ਉਹ ਕਹਿੰਦੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਜੋ ਵੀ ਬਣਾ ਕੇ ਖਾਣਾ ਪੀਣਾ ਨਾ ਖਾ ਪੀ ਲਓ, ਮੁੜ ਕੇ ਜੇ ਉਹ ਆ ਗਏ ਨਾ ਉਹਨੇ ਕਹਿਣਾ ਭੂਆ ਚਾਰ ਦਿਨ ਇਹੋ ਚੀਜ਼ ਹੀ ਚੱਲ ਜਾਣੀ ਆ।
ਚੱਲ ਇਦਾਂ ਹੀ ਕਰਨੇ ਆ, ਭਾਂਡੇ ਮੈਂ ਬਾਅਦ ਚ ਧੋਨੀ ਆ, ਪਹਿਲਾਂ ਖਾਣ ਪੀਣ ਦੀ ਕੋਈ ਚੀਜ਼ ਬਣਾ ਲਈਏ।
ਤੇ ਹੋਰ ਪਿੰਦਰ ਕਹਿੰਦੇ ਮੈਨੂੰ ਵੀ ਦੇ ਦਿਓ ਜਲਦੀ ਜਲਦੀ।
ਚੱਲ ਠੀਕ ਆ, ਜੇ ਉਹ ਆ ਗਿਆ ਨਾ ਤੇ ਤੈਨੂੰ ਪਤਾ ਉਹ ਤੇ ਮੰਮੀ ਤੋਂ ਵੀ ਵੱਧ ਕੰਜੂਸ ਆ।
ਹਾਂਜੀ, ਆਜੋ ਫਿਰ ਆਪਾਂ ਪਹਿਲਾਂ ਰੋਟੀ ਪਾਣੀ ਦਾ ਕਰ ਲੈਂਦੇ ਆ।
ਚੱਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਬਸ ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਪਰਿਵਾਰ ਸਭ ਠੀਕ ਠਾਕ?
ਹਾਂਜੀ, ਠੀਕ ਠਾਕ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਲਖਵਿੰਦਰ, ਕੀ ਹਾਲ ਹੈ?
ਬਸ ਠੀਕ ਠਾਕ ਜੀ।
ਮੰਮੀ ਤੁਸੀਂ ਬਹੁਤ, ਮੈਂ ਪਾਣੀ ਲੈ ਕੇ ਆਉਣੀ ਆ।
ਆ ਜਾ ਲਖਵਿੰਦਰ ਅੰਦਰ।
ਇੰਜ ਕਰਨੀ ਆ, ਪਾਣੀ ਰਹਿਣ ਹੀ ਦਿੰਨੀ ਆ, ਜਿਹੜਾ ਮੰਮੀ ਨੇ ਨੁੱਕਰ 'ਚ ਸਪਰਾਈਟ ਲਗਾਇਆ ਵਾ ਨਾ ਉਹ ਦਿੰਨੀ ਆ, ਵਿੱਚ ਬਰਫ਼ ਪਾ ਲਾਂਗੀ।
ਹੋਰ ਸੁਣਾ ਫਿਰ ਲਖਵਿੰਦਰ, ਝੋਨੇ ਦਾ ਕੀ ਹਾਲ ਹੈ? ਕਿ ਮੀਂਹ ਮੂੰਹ ਬੜੇ ਪੈਣ ਡਏ ਨੇ।
ਭੂਆ ਜੀ, ਝੋਨੇ ਤੇ ਠੀਕ ਠਾਕ ਹੈ, ਤੇ ਬਚਾਈਏ।
ਚਲੋ ਠੀਕ।
ਭੂਆ ਜੀ, ਆਹ ਠੰਡੇ ਦੀ ਕੀ ਲੋੜ ਸੀ? ਪਾਣੀ ਠੀਕ ਹੀ ਸਗੋਂ।
ਇਹ ਤੇ ਲਖਵਿੰਦਰ ਮੈਂ ਲੁਕਾ ਕੇ ਰੱਖੀ ਸੀ ਬੋਤਲ, ਇਹਨਾਂ ਨੂੰ ਪਤਾ ਲੱਗ ਗਿਆ ਹੋਣਾ, ਇਹਨੇ ਕੱਢ ਲਈ ਹੋਣੀ ਹੈ।
ਵੇਖੋ ਭੂਆ ਜੀ, ਮੇਰੇ ਭੱਜਣਾ ਕਿਤੇ ਆਪ ਨਾ ਗਲਾਸ ਭਰ ਭਰ ਕੇ ਪੀਂਦੇ ਹੋਣ। ਜਾਓ ਜਾ ਕੇ ਵੇਖੋ।